ਪਟਿਆਲਾ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਨੇ। ਚੋਰ ਵੀ ਨਵੇਂ-ਨਵੇਂ ਤੌਰ ਤਰੀਕੇ ਅਪਣਾ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਜਿਸ ਦੀ ਤਾਜ਼ਾ ਮਿਸਾਲ ਪਟਿਆਲਾ ਦੇ 22 ਨੰਬਰ ਫਾਟਕ ਵਿੱਚ ਚੋਰਾਂ ਵੱਲੋਂ ਦੋ ਦੁਕਾਨਾਂ ਵਿੱਚ ਦੇਰ ਰਾਤ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਸਾਫ਼ ਦੇਖਣ ਨੂੰ ਮਿਲ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਚੋਰਾਂ ਵੱਲੋਂ 1,40,000 ਰੁਪਏ ਦੀ ਨਕਦੀ, ਇੱਕ ਲੈਪਟਾਪ ਅਤੇ ਡੀਵੀਆਰ ਨਾਲ ਲੈ ਕੇ ਫਰਾਰ ਹੋ ਗਏ। ਤੁਹਾਨੂੰ ਦੱਸ ਦਈਏ ਕਿ ਜਿਸ ਇਲਾਕੇ ਵਿੱਚ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਇਹ ਇਲਾਕਾ ਸਿਵਲ ਲਾਈਨ ਥਾਣਾ ਦੇ ਅਧੀਨ ਆਉਂਦਾ ਹੈ। ਪਟਿਆਲਾ ਪੁਲਿਸ ਦੀ ਤਰਫੋਂ ਹਰ ਚੌਂਕ ਵਿੱਚ ਪੀਸੀਆਰ ਦੀ ਸੁਵਿਧਾ ਵੀ ਉਪਲਬਧ ਹੈ, ਪਰ ਇਉਂ ਕਹਿ ਸਕਦੇ ਹਾਂ ਕਿ ਪਟਿਆਲਾ ਪੁਲਿਸ ਦਾ ਚੋਰਾਂ ਨੂੰ ਰਤਾ ਵੀ ਖੌਫ ਨਹੀਂ ਹੈ। ਪੁਲਿਸ ਦੀ ਟੀਮ ਪੂਰੇ ਮਾਮਲੇ ਨੂੰ ਡੂੰਘਾਈ ਦੇ ਨਾਲ ਜਾਂਚ ਰਹੀ ਹੈ ਅਤੇ ਪਟਿਆਲਾ ਪੁਲਿਸ ਦੀ ਟੀਮ ਸੀਸੀਟੀਵੀ ਫੁਟੇਜ ਖੰਗਾਲ ਕੇ ਦੋਸ਼ੀਆਂ ਤੱਕ ਪਹੁੰਚ ਕਰਨ ਵਿੱਚ ਜੁਟੀ ਹੋਈ ਹੈ।
ਮੇਰਾ ਧਰਮ ਪ੍ਰਕਾਸ਼ ਗੁਪਤਾ ਜੀ।
ਕੀ ਦੁਕਾਨ ਹੈ ਜੀ?
ਕਰਿਆਨਾ ਸ਼ਾਪ ਹੈ ਜੀ ਆਪਣੀ।
ਕੀ ਮਾਮਲਾ ਕੀ ਹੋਇਆ ਜੀ?
ਰਾਤ ਦੁਕਾਨ ਵਧਾ ਕੇ ਗਿਆ ਜੀ ਮੈਂ ਤਕਰੀਬਨ 10:30 10:45 ਵਜੇ ਚੰਗੀ ਭਲੀ, ਤੇ ਸਵੇਰੇ ਸਾਡੇ ਕੋਲ ਵੇਰਕਾ ਦੁੱਧ ਦੀ ਸਪਲਾਈ ਆਉਂਦੀ ਹੈ, ਉਹਨਾਂ ਦੀ 5:15 ਵਜੇ ਦੇ ਦੌਰਾਨ ਮੈਨੂੰ ਕਾਲ ਆਉਂਦੀ ਹੈ ਕਿ ਗੁਪਤਾ ਜੀ ਆ ਜਾਓ ਤੁਸੀਂ ਸ਼ਾਪ ਤੇ, ਅਸੀਂ ਆਉਣ ਵਾਲੇ ਹਾਂ। ਤੇ ਜਿਵੇਂ ਮੈਂ 5:30 5:25 ਦੇ ਕਰੀਬ ਮੈਂ ਦੁਕਾਨ ਦੇ ਉੱਤੇ ਪਹੁੰਚਦਾ ਤਾਂ ਮੈਂ ਜਦੋਂ ਗਲੀ ਦੇ ਮੋੜ ਦੇ ਉੱਤੋਂ ਹੀ ਆਪਣੀ ਦੁਕਾਨ ਵੱਲ ਨਿਗਾਹ ਪੈਂਦੀ ਹੈ ਤਾਂ ਤਕਰੀਬਨ ਮੇਰੀ ਦੁਕਾਨ ਦਾ ਸ਼ਟਰ 2 ਫੁੱਟ ਕਰੀਬਨ ਉੱਚਾ ਉੱਠਿਆ ਹੁੰਦਾ ਤੇ ਮੈਂ ਦੇਖ ਕੇ ਘਬਰਾ ਜਾਂਦਾ। ਮੈਂ ਦੋਵਾਂ ਭੱਜ ਕੇ ਆਪਣੀ ਦੁਕਾਨ ਮੂਹਰੇ ਆ ਕੇ ਦੇਖਦਾ, ਹਾਲਾਤ ਮੈਨੂੰ ਦਿਖਦੇ ਕਿ ਸਮਾਨ ਅੰਦਰ ਖਿੰਡਿਆ ਪਿਆ ਤੇ ਮੈਂ ਅੰਦਰ ਜਾਣਾ ਠੀਕ ਨਹੀਂ ਸਮਝਿਆ। ਐਨੇ ਹੀ 2 ਮਿੰਟਾਂ ਦੇ ਵਿੱਚ ਵੇਰਕਾ ਦਾ ਸਾਡੇ ਕੋਲ ਸਪਲਾਈ ਜਿਹੜੀ ਆਉਂਦੀ, ਉਹਨਾਂ ਦਾ ਟਰੱਕ ਆ ਜਾਂਦਾ ਤੇ ਉਹ ਮੈਨੂੰ ਕਹਿੰਦੇ ਵੀ ਗੁਪਤਾ ਜੀ ਬਾਹਰ ਕਿਉਂ ਖੜੇ ਹੋ? ਮੈਂ ਕਿਹਾ ਵੀ ਆਹ ਵਾਕਾ ਹੋਇਆ ਹੋਇਆ ਆਪਣੀ ਦੁਕਾਨ ਦੇ ਉੱਤੇ। ਤੇ ਉਹ ਨਿਕਲਦੇ ਆ ਫਿਰ ਉਦੋਂ ਮੌਕੇ ਤੇ ਮੌਜੂਦ ਸਾਨੂੰ ਕੋਈ ਸਮਝ ਨਹੀਂ ਆਉਂਦਾ। ਮੈਂ ਆਪਣੇ ਬ੍ਰਦਰ ਨੂੰ ਕਾਲ ਕਰਕੇ ਬੁਲਾਉਂਦਾ, ਤਾਂ 5 ਤੋਂ 7 ਮਿੰਟਾਂ ਦੇ ਵਿੱਚ ਉਹ ਮੌਜੂਦ ਹੁੰਦੇ ਆ। ਫਿਰ ਅਸੀਂ ਆ ਕੇ ਅਸੀਂ ਅੰਦਰ ਵੜਨਾ ਦੁਕਾਨ ਦੇ ਠੀਕ ਨਹੀਂ ਸਮਝਿਆ ਤੇ ਅਸੀਂ ਪੁਲਿਸ ਨੂੰ ਇਨਫੋਰਮ ਕੀਤਾ। ਪੁਲਿਸ ਨੂੰ ਇਨਫੋਰਮ ਕਰਕੇ ਅਸੀਂ ਸਿਵਲ ਲਾਈਨ ਥਾਣੇ ਜਾਂਦੇ ਹਾਂ, ਜਿਹੜਾ ਕਿ ਸਾਨੂੰ ਸਾਡੇ ਏਰੀਆ ਦਾ ਥਾਣਾ ਹੈ। ਉੱਥੇ ਜਾ ਕੇ ਸਾਨੂੰ ਫਿਰ ਪੁਲਿਸ ਸਾਹਿਬਾਨ ਦੀ ਮਦਦ ਦੇ ਨਾਲ ਦੋ ਬੰਦੇ ਆਉਂਦੇ ਆ ਸਾਡੇ ਨਾਲ, ਉਹਨਾਂ ਪੁਲਿਸ ਮੁਲਾਜ਼ਮ, ਤੇ ਉਹ ਆ ਕੇ ਉਹਨਾਂ ਦੀ ਇਜਾਜ਼ਤ ਦੇ ਨਾਲ ਅਸੀਂ ਉਹਨਾਂ ਦੇ ਨਾਲ ਦੁਕਾਨ ਦਾ ਸ਼ਟਰ, ਬਲਕਿ ਇਸ ਹਾਲਤ 'ਚ ਸੀ ਨਾ ਉਹ ਨੀਚੇ ਆ ਰਿਹਾ ਸੀ ਨਾ ਉੱਪਰ ਜਾ ਰਿਹਾ ਸੀ, ਤਕਰੀਬਨ 2 ਫੁੱਟ ਦੀ ਉਚਾਈ ਤੇ ਸੀਗਾ। ਤੇ ਅਸੀਂ ਲੰਬੇ ਪੈ ਕੇ ਮੈਂ ਤੇ ਐਸਆਈ ਜਿਹੜੇ ਸਰਦਾਰ ਜਜਵਿੰਦਰ ਸਿੰਘ ਜੀ ਮੌਕਾ ਅਫਸਰ ਸੀਗੇ, ਅਸੀਂ ਅੰਦਰ ਵੜਦੇ ਹਾਂ ਤੇ ਦੇਖਦੇ ਹਾਂ ਵੀ ਦੁਕਾਨ ਦੇ ਵਿੱਚ ਸਾਰਾ ਸਮਾਨ ਅਸਤ ਵਿਅਸਤ ਕੀਤਾ ਸੀ ਕਾਗਜ਼ ਦੇ ਰੂਪ ਦੇ ਵਿੱਚ। ਸਾਡੀ ਦੁਕਾਨ ਤੋਂ ਇੱਕ ਦਰਾਜ ਜਿਹੜਾ ਸੀ ਉਹ ਹੈ ਨਹੀਂ ਸੀ।
ਕੈਸ਼ ਵਾਲਾ?
ਕੈਸ਼ ਵਾਲਾ ਦਰਾਜ ਜਿਹੜਾ ਗਾਇਬ ਸੀ, ਪੂਰਾ ਦਰਾਜ ਹੀ ਨਾਲ ਲੈ ਕੇ ਗਏ ਨੇ, ਜਿਹਦੇ ਵਿੱਚ ਇੱਕ ਲੈਪਟਾਪ ਸੀਗਾ, ਇੱਕ ਪ੍ਰਿੰਟਰ ਸਾਡੀ ਦੁਕਾਨ ਦੇ ਉੱਤੇ ਪਿਆ ਸੀ ਲੈਪਟਾਪ ਦਾ, ਉਹ ਵੀ ਨਾਲ ਲੈ ਗਏ ਨੇ, ਇੱਕ ਐਂਡਰੋਇਡ ਫੋਨ ਸੀ ਤੇ ਨਗਦੀ ਦੇ ਰੂਪ ਦੇ ਵਿੱਚ ਜਿਹੜਾ ਹੈ ਤਕਰੀਬਨ ਕੋਈ ਪੇਮੈਂਟ ਆਈ ਹੋਈ ਸੀ, ਕਿਉਂਕਿ 5-7 ਦਿਨਾਂ ਲਈ ਮੇਰਾ ਪਰਿਵਾਰ ਬਾਹਰ ਗਿਆ ਹੋਇਆ ਸੀ, ਮੈਂ ਤੇ ਮੇਰੇ ਦੋ ਬੱਚੇ ਘਰੇ ਮੌਜੂਦ ਸੀ।
ਕਿੰਨੀ ਪੇਮੈਂਟ ਸੀ ਟੋਟਲ? ਜਿਹਦਾ ਆਪਾਂ ਕੈਸ਼ ਦੀ ਗੱਲ ਕਰੀਏ, ਕੈਸ਼ ਕਿੰਨਾ ਸੀ?
ਮਤਲਬ ਜਿਹੜੀ ਉਹਨਾਂ ਦੀ 80-90 ਹਜ਼ਾਰ ਰੁਪਏ ਦੇ ਕਰੀਬ ਤਕਰੀਬਨ ਅਮਾਉਂਟ ਸੀਗੀ ਜੀ ਕੁੱਲ।
ਲਮਸਮ? ਤੇ ਕਿਤਨੇ ਦੀ ਸੇਲ ਦੀ ਪੈਸੇ ਸੀ ਜਾਂ ਪੇਮੈਂਟ ਆਈ ਹੋਈ ਸੀ?
ਉਹ ਪੇਮੈਂਟ ਆਈ ਹੋਈ ਸੀਗੀ ਜੀ ਉਹ, ਦੁਕਾਨ ਦੇ ਕੈਸ਼ ਤੋਂ ਇਲਾਵਾ। ਮਤਲਬ ਸਾਡਾ ਰੀਚਾ ਦਾ ਵੀ ਕੰਮ ਹੈ, ਰੀਚਾ ਦੀ ਪੇਮੈਂਟ ਵੀ ਪਈ ਸੀ।
ਕੁਛ ਸਮਾਨ ਵੀ ਲੈ ਗਏ ਜੀ?
ਸਮਾਨ ਵੱਲ ਹਜੇ ਤਾਂ ਦੇਖਭਾਲ ਚੱਲ ਰਹੀ ਹੈ ਜੀ, ਦੇਖਾਂਗੇ ਜਿਵੇਂ ਜਿਵੇਂ ਪਤਾ ਲੱਗੂ, ਬਰੀਕੀਆਂ ਪਤਾ ਲੱਗਦੀਆਂ, ਫੇਰ ਪਤਾ ਲੱਗਦਾ ਵੀ ਆਹ ਚੀਜ਼ ਵੀ ਘੱਟ ਹੈ, ਆਹ ਚੀਜ਼ ਵੀ ਘੱਟ ਹੈ।
ਸਿਰਫ ਤੁਹਾਡੀ ਦੁਕਾਨ ਤੇ ਹੋਈ ਹੈ ਚੋਰੀ ਕਿ ਅੱਗੇ ਵੀ ਹੋਰ ਕਿਤੇ?
ਨਹੀਂ, ਆਪਣੇ ਗੁਆਂਢ ਦੇ ਵਿੱਚ ਸੁਣਨ ਚ ਆਇਆ, ਜਦੋਂ ਇਹ ਵਾਕਾ ਪਤਾ ਲੱਗਿਆ, ਮੁਹੱਲੇ ਦੇ ਵਿੱਚ ਜਿਵੇਂ ਖਬਰ ਫੈਲੀ, ਲੋਕੀ ਆਉਣ ਲੱਗੇ ਸਾਡੇ ਤੋਂ ਪੁੱਛ ਗਿੱਛ ਵਾਸਤੇ, ਤਾਂ ਪਤਾ ਲੱਗਿਆ ਵੀ ਸਾਡੇ ਤੋਂ ਤਕਰੀਬਨ 300 ਮੀਟਰ ਦੀ ਦੂਰੀ ਦੇ ਉੱਤੇ ਇੱਕ ਸਿੰਗਲਾ ਮੈਡੀਕੋਜ਼ ਸ਼ਾਪ ਹੈ, ਜਿਹੜੀ ਕਿ 22 ਨੰਬਰ ਫਾਟਕ ਦੇ, ਹਾਂ, ਉੱਥੇ ਵੀ ਇਹੀ ਸੇਮ ਹਾਦਸਾ ਵਾਪਰਿਆ, ਉਹਨਾਂ ਦਾ ਵੀ ਸ਼ਟਰ ਤੋੜਿਆ ਗਿਆ।
ਉੱਥੇ ਵੀ ਹਾਦਸਾ?
ਸਾਡੇ ਕੋਲ ਤਾਂ ਕੈਮਰਿਆਂ ਦੀ ਪ੍ਰੋਵੀਜ਼ਨ ਨਹੀਂ ਸੀ, ਉੱਥੇ ਕੈਮਰਿਆਂ ਦੀ ਪ੍ਰੋਵੀਜ਼ਨ ਵੀ ਸੀ, ਜਿਹੜੇ ਕਿ ਉਹਨਾਂ ਦੇ ਵੀ ਕੈਮਰੇ।
ਕੋਈ ਸੀਸੀਟੀਵੀ ਫੁਟੇਜ ਆਇਆ ਤੁਹਾਡੀ ਦੁਕਾਨ ਦਾ ਕਿ ਕਿੰਨੇ ਵਿਅਕਤੀ ਸੀ ਜਿਨ੍ਹਾਂ ਨੇ ਅੰਜਾਮ ਵਾਰਦਾਤ ਨੂੰ ਅੰਜਾਮ ਦਿੱਤਾ?
ਸਾਡੇ ਕੋਲ ਹਜੇ ਤੱਕ ਕੋਈ ਫੁਟੇਜ ਨਹੀਂ ਸਾਨੂੰ ਅਵੇਲੇਬਲ ਹੋਇਆ, ਪਰ ਸਾਡੇ ਨੀਅਰ ਬਾਏ ਜਿੱਥੇ ਕੈਮਰੇ ਲੱਗੇ ਨੇ, ਅਸੀਂ ਉਹਨਾਂ ਨੂੰ ਗੁਜ਼ਾਰਿਸ਼ ਕਰਾਂਗੇ ਕਿ ਸਾਡੀ ਬਣਦੀ ਮਦਦ ਕੀਤੀ ਜਾਵੇ ਤੇ ਅਸੀਂ ਪ੍ਰਸ਼ਾਸਨ ਨੂੰ ਵੀ ਇਹ ਗੁਹਾਰ ਲਾਉਂਦੇ ਹਾਂ, ਇਹ ਜਿਹੜੇ ਇਸ ਤਰ੍ਹਾਂ ਦੇ ਹਾਦਸੇ ਇੱਕ ਆਮ ਇਨਸਾਨ ਦੇ ਨਾਲ, ਜਿਹੜਾ ਮਿਹਨਤਕਸ਼ ਇਨਸਾਨ ਹੈ, ਸਵੇਰ ਤੋਂ ਲੈ ਕੇ ਰਾਤ ਤੱਕ ਮਿਹਨਤ ਕਰਦਾ ਹੈ, ਆਪਣੀ ਰੋਜੀ ਰੋਟੀ ਕਮਾਉਂਦਾ ਹੈ, ਉਹਨੂੰ ਹੱਕ ਹਲਾਲ ਦੇ ਨਾਲ ਰੋਜੀ ਰੋਟੀ ਕਰਨ ਦਿੱਤੀ ਜਾਵੇ।
ਵਾਕਿਆ ਕੀ ਲੱਗਦਾ, ਕਿੰਨੇ ਵਜੇ ਦਾ ਲਗਭਗ ਹੋਏਗਾ?
ਇਹ ਸਵੇਰ ਦਾ ਵਾਕਿਆ ਲੱਗਦਾ ਜੀ, 4:30 ਵਜੇ, 4:45 ਵਜੇ ਦੇ ਕਰੀਬਨ।
4:30। ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਦੀ ਮੰਗ ਅਸੀਂ ਕਰਦੇ ਹਾਂ ਵੀ ਬਣਦਾ ਸਾਨੂੰ ਇਨਸਾਫ ਦਵਾਇਆ ਜਾਵੇ ਤੇ ਜਿਹੜਾ ਸਾਡਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ ਤੇ ਇਹਨਾਂ ਲੋਕਾਂ ਨਾਲ ਜਿਹੜੇ ਕਿ ਇਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ, ਉਹਨਾਂ ਦੇ ਉੱਤੇ ਕਾਨੂੰਨੀ ਬਣਦੀ ਕਾਰਵਾਈ ਕਰਕੇ ਉਹਨਾਂ ਨੇ ਇਹੋ ਜਿਹੀ ਨੱਥ ਪਾਈ ਜਾਵੇ।
ਪਹਿਲਾਂ ਵੀ ਕਦੀ ਹੋਈ ਹੈ ਤੁਹਾਡੀ ਦੁਕਾਨ ਤੇ ਇਦਾਂ ਵਾ?
ਮੇਰੀ 45 ਸਾਲ ਦੀ ਉਮਰ ਹੈ ਜੀ, ਮੇਰੀ ਸੋਝੀ ਦੇ ਵਿੱਚ ਇਹ ਪਹਿਲਾ ਚਾਂਸ ਹੈ ਕਿ ਸਾਡੀ ਦੁਕਾਨ ਦੇ ਉੱਤੇ ਇਹੋ ਜਿਹਾ ਵਾਕਾ ਹੋਇਆ।
ਕੀ ਨਾਮ ਹੈ ਜੀ?
ਮੇਰਾ ਨਾਮ ਸੁਮਿਤ ਸਿੰਗਲਾ ਜੀ।
ਹਾਂਜੀ, ਦੁਕਾਨ ਕਿਸ ਚੀਜ਼ ਦੀ ਹੈ?
ਆਪਣੀ ਮੈਡੀਸਨ ਦੀ ਦੁਕਾਨ ਹੈ, ਦਵਾਈਆਂ ਦੀ।
ਕਿਹੜੀ ਜਗ੍ਹਾ ਤੇ?
ਇਹ 22 ਨੰਬਰ ਪੁਲ ਦੇ ਨੀਚੇ ਹੈ।
ਕੀ ਵਾਕਿਆ ਕੀ ਹੋਇਆ ਹੈ?
ਇਹ ਕੁਛ 6 ਕੁ ਵਜੇ ਮੇਰੇ ਕੋਲ ਕਿਸੇ ਦੀ ਅਨਨੋਨ ਨੰਬਰ ਤੋਂ ਕਾਲ ਆਈ ਹੈ ਵੀ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ। ਫਿਰ ਨਾਲ ਦੀ ਨਾਲ ਮੈਂ ਉਰੇ ਪਹੁੰਚ ਗਿਆ ਸੀਗਾ 6:15। ਫਿਰ ਮੈਨੇ 100 ਨੰਬਰ 'ਤੇ ਫੋਨ ਕਰਕੇ ਉੱਥੇ ਵੀ ਕੰਪਲੇਨ ਲਿਖਾਈ ਹੈ। ਸ਼ਟਰ ਅੱਧਾ ਚੱਕਿਆ ਹੋਇਆ ਸੀਗਾ ਸਾਡਾ ਅਤੇ ਸਮਾਨ ਅੰਦਰ ਵਿਖਰਿਆ ਹੋਇਆ ਸੀਗਾ ਅਤੇ ਇੱਕ ਸੇਫ ਟੁੱਟਿਆ ਹੋਇਆ ਸੀਗਾ, ਗੱਲੇ 'ਚ ਨਗਦੀ ਹੈ ਨਹੀਂ ਸੀਗੀ, ਭਾਨ ਦਾ ਥੈਲਾ ਨਹੀਂ ਸੀਗਾ ਇੱਕ। ਸਾਰਾ DVR ਜਿਹੜਾ ਹੈਗਾ, ਕੈਮਰੇ, ਪੰਜ ਕੈਮਰੇ, DVR ਅਤੇ ਵਾਈਫਾਈ ਦਾ ਮੋਡਮ ਉਹ ਲੈ ਗਏ ਅਤੇ ਬਾਕੀ ਦਵਾਈਆਂ ਸਾਰੀਆਂ ਬਿਖਰੀਆਂ ਹੋਈਆਂ ਸੀਗੀਆਂ। ਦਵਾਈਆਂ ਦੀ ਹੋਰ ਬਾਕੀ ਕੋਈ ਘਾਟ ਨਜ਼ਰ ਨਹੀਂ ਆਈ। ਜਿਹੜੀ ਮੇਨ 37,000 ਰੁਪਏ ਨਗਦ, 12-13 ਹਜ਼ਾਰ ਦੀ ਸਿੱਕੇ ਦੀ ਭਾਨ ਅਤੇ DVR main.
ਤੁਹਾਨੂੰ ਕਿੰਨੇ ਵਜੇ ਜਾਣਕਾਰੀ ਮਿਲੀ ਹੈ?
ਮੈਨੂੰ ਇਹ ਜਾਣਕਾਰੀ 6, ਮੈਂ ਦੱਸਿਆ 5:45 ਦੇ 6 ਦੇ ਵਿੱਚ ਵਿੱਚ ਮਿਲਿਆ ਨੌ ਨੰਬਰ ਤੋਂ। ਕੋਈ ਲੰਘ ਰਿਹਾ ਹੋਣਾ, ਕਿਸੇ ਨੇ ਬੋਰਡ ਤੋਂ ਲੈ ਕੇ ਕਾਲ ਕੀਤਾ ਵੀ ਤੁਹਾਡੀ ਦੁਕਾਨ ਦਾ ਸ਼ਟਰ ਟੁੱਟ ਗਿਆ।
ਇਹ ਪਹਿਲਾਂ ਵੀ ਹੋਈ ਆ ਵਾਕਿਆ ਕਦੀ?
ਨਹੀਂ, ਕਦੇ ਨਹੀਂ ਹੋਇਆ ਜੀ।
ਤੇ ਇਹ ਤੁਹਾਡੀ ਦੁਕਾਨ ਤੇ ਬਸ ਹੋਈ ਹੈ, ਤੁਹਾਡੀ ਦੁਕਾਨ ਤੇ?
ਨਹੀਂ, ਇੱਕ ਮੇਰੇ ਤੋਂ ਅੱਗੇ ਥੋੜ੍ਹੀ ਜਿਹੀ ਹੋਰ ਸਾਨੀ ਬੇਕਰੀ ਨਾਲ ਗੁਪਤਾ ਜੀ ਨੇ ਕਰਿਆਨੇ ਦੀ ਦੁਕਾਨ, ਉਹਨਾਂ ਦੇ ਵੀ ਇਹੀ ਸ਼ਟਰ ਖੋਲ੍ਹਿਆ ਉਹਨਾਂ ਦਾ ਵੀ।
ਤੇ ਕਿੰਨੇ ਸੀਸੀਟੀਵੀ ਫੁਟੇਜ ਕੁਝ ਤੁਹਾਡੇ ਕੋਲ ਹੈਗੀ ਹੈ ਤੇ ਉਹ 'ਚ ਕਿੰਨੇ ਲੋਕ ਨਜ਼ਰ ਆ ਰਹੇ?
ਮੇਰੇ ਕੋਲ ਹੀ ਕੋਈ CCTV footage ਨਹੀਂ ਹੈਗੀ, ਪਰ ਮੈਨੂੰ ਸੁਣਨ 'ਚ ਆਇਆ ਉਹਨਾਂ ਕੋਲੇ ਮਿਲੀ ਹੈ ਤਾਂ ਕੋਈ ਸਵਿਫਟ ਕਾਰ 'ਚ ਤਿੰਨ ਕੁ ਬੰਦੇ ਹੈਗੇ ਨੇ ਡਿਜ਼ਾਇਰ 'ਚ, ਜਿਨ੍ਹਾਂ ਨੇ ਇਹ ਕਰਿਆ, ਪੱਕਾ ਕਰਿਆ।
ਤੁਹਾਡੀ DVR VR ਸਭ ਲੈ ਗਏ ਨਾਲ?
ਸਾਡਾ ਤਾਂ ਸਭ ਕੁਝ ਲੈ ਗਏ ਜੀ ਉਹ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰ ਰਹੇ ਹੋ?
ਆਪਾਂ ਨੂੰ ਜੋ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ ਬਸ, ਆਪਾਂ ਨੂੰ ਤਾਂ ਇਹੀ।
ਪੁਲਿਸ ਨੂੰ ਕੰਪਲੇਂਟ ਦੇ ਦਿੱਤੀ ਹੈ ਹੁਣ ਤੁਹਾਡੇ ਵੱਲ?
ਅਸੀਂ ਹਾਂ, ਮੈਂ ਕਾਪੀ ਦੇ ਆਇਆ ਜੀ ਅਤੇ ਸਾਂਝ 'ਤੇ ਵੀ ਆਪਣਾ ਔਨਲਾਈਨ ਪੋਰਟਲ 'ਤੇ ਵੀ ਪਾ ਤੀ ਕੰਪਲੇਂਟ।
ਠੀਕ ਹੈ।